ਨੰ ਸੰਪੰਦਾ ਦੇ ਅੰਬਾਰ दरअसल ਰੋਟੀਆਂ ਦੇ ਅੰਬਾਰ ਹੈ ਮਨੁੱਖ ਚਾਹੁੰਦਾ ਹੈ ਜੀਵਨ ਬਰਦੀਆਂ ਰੋਟੀਆਂ ਸਤ ਪੀੜੀਆਂ ਦੀਆਂ ਰੋਟੀਆਂ ਨੋਟਾਂ ਦੇ ਬੰਡਲ ਰੋਟੀਆਂ ਦੇ ਬੰਡਲ ਨੇ ਹੋਰ ਕੁਝ ਵੀ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਸਭ ਰੋਟੀਆਂ ਦਾ ਢੇਰ ਹੈ ਰਿਜ਼ਕ ਦੀ ਚਿੰਤਾ ਹੈ ਮਨੁੱਖ ਨੂੰ ਰਿਜ਼ਕ ਭਜਾਈ ਫਿਰਦਾ ਹੈ ਰੋਟੀ ਭਜਾਈ ਫਿਰਦੀ ਹੈ ਬੜੀਆਂ ਸੋਹਣੀਆਂ ਪੰਕਤੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਘਾਣੇ ਨਾਨਕਾ ਸਚੇ ਰੋਟੀਆਂ ਧੱਕੇ ਮਾਰ ਰੀਆਂ ਨ ਭਜਾਈ ਫਿਰਦੀਆਂ ਨੇ ਕਿਉਂ ਤਨ ਬਣਿਆ ਰੋਟੀ ਤੋਂ ਇਹ ਜੀਵੇਗਾ ਰੋਟੀ ਦੇ ਆਸਰੇ ਤੇ ਚਿੰਤਾ ਬੋਤੀ ਰੋਟੀ ਦੀ ਪਾਣੀ ਦੀ ਨਹੀਂ ਪਾਣੀ ਦੇ ਤੇ بارش ਵੀ ਹੁੰਦੀ ਹੈ ਪਾਣੀ ਦੇ ਤੇ ਦਰਿਆ ਵੀ ਚੱਲਦੇ ਨੇ ਰੋਟੀਆਂ ਦੀ بارش ਨਹੀਂ ਆਉਂਦੀ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਕਮਾਣੀ ਪੈਂਦੀ ਕਿਰਤ ਕਰਨੀ ਪਾਣੀ ਦੇ ਤੇ ਦਰਿਆ ਭੇ ਵਗਦੇ ਨੇ ਪਾਣੀ ਦੇ ਤੇ ਸਰੋਵਰ ਨੇ ਝੀਲਾਂ ਨੇ ਪਾਣੀ ਦੇ ਤੇ ਮੌਸਰਾਦਾਰ بارش ਆਉਂਦੀ ਹੈ ਕੋਈ ਰੋਟੀਆਂ ਦੀ بارش ਨਹੀਂ ਆਉਂਦੀ ਕੋਈ ਰੋਟੀਆਂ ਦੇ ਸਰੋਵਰ ਨਹੀਂ ਕੋਈ ਰੋਟੀਆਂ ਦਾ ਸਾਗਰ ਨਹੀਂ ਕੋਈ ਰੋਟੀਆਂ ਦੀ ਬਾਰਿਸ਼ ਨਹੀਂ। ਕਿਰਤ ਕਰਨੀ ਪੈਂਦੀ ਹੈ। ਤਾਂ ਕਿਰਤ ਕੀ ਹੈ ਰੋਟੀ ਕਮਾਣੀ ਪੈਂਦੀ ਹੈ। ਹੁਣ ਮਹਾਰਾਜ ਕਹਿੰਦੇ ਨੇ ਹਰ ਜਗ੍ਹਾ ਹਵਾ ਹੈ। ਹਰ ਜਗ੍ਹਾ। ਹਰ ਜਗ੍ਹਾ ਮਨੁੱਖ ਲਈ ਰੋਟੀ ਨਹੀਂ ਹੈ। ਜਿੱਥੇ ਬੈਠਾ ਉੱਥੇ ਰੋਟੀ ਨਹੀਂ ਹੈ। ਜਿੱਥੇ ਰੋਟੀ ਹੈ ਉੱਥੇ ਜਾਣਾ ਪਏਗਾ। ਲੱਖ ਨੱਥ ਕਸਮ ਹੱਥ ਤਿਰਤ ਧੱਕੇ ਦੇ ਜਹਾਂ ਦਾਣੇ ਜਿੱਥੇ ਰੋਟੀਆਂ ਦੀ ਪਈਏ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਏ ਮਹਾਰਾਜ ਕਹਿੰਦੇ ਮੈਂ ਇੱਕ ਸਚਾਈ ਧਿਆਨ ਕਰ ਰਿਹਾ ਏਹੀ ਸਚਾਈ ਹੈ ਮਨੁੱਖ ਦੇ ਦਾਣੇ ਹਰ ਜਗ੍ਹਾ ਨਹੀਂ ਨੇ ਜਹਾਂ ਦਾਣੇ ਜਿੱਥੇ ਹਨ ਕਿ ਕਿਰਤ ਇਸ ਨੂੰ ਧੱਕੇ ਮਾਰੇਗੀ ਉਥੇ ਜਾਏਗਾ ਜਿੱਥੇ ਰੋਟੀ ਪਈਏ ਮਨ ਕੋ ਜਿੱਥੇ ਹੈ ਉਥੇ ਰੋਟੀ ਲੰਗੇ ਜਿੱਥੇ ਵੀ ਹੋਵੇ ਰੋਟੀ ਵਾਸਤੇ ਦੁਕਾਨ ਤੇ ਬਾਜ਼ਾਰ ਤੇ ਫੈਕਟਰੀ ਵਿੱਚ ਕਿਧਰ ਨ ਕਿਧਰ ਜਾਣਾ ਪਏ ਜਹਾਂ ਦਾਣੇ ਹੈ ਤਹਾਂ ਖਾਣੇ ਨਾਨਕਾ ਸੱਚ ਏ ਬਹੁਤ ਪੁਰਾਣੀ ਗੱਲ ਯਾਦ ਆ ਗਈ ਇਸ ਵਕਤ ਗਾਲਬਨ ਮੈਂ ਸਮਝਦਾ 25 30 ਸਾਲ ਤੇ ਹੋ ਗਏ ਹੋਣੇ ਨੇ ਗੁਰਦੁਆਰਾ ਸੇਜਗੰਜ ਸਾਹਿਬ ਦੇ ਵਿੱਚ ਉਸ ਵਕਤ ਦੇ ਬਜ਼ੁਰਗ ਕਥਾਵਾਚਕ ਗਿਆਨੀਮਾਨ ਸਿੰਘ ਜੀ ਜੌਰ ਕਥਾ ਕਰ ਰਹੇ ਸਨ ਮੈਂ ਆਸਨ ਸੌਲ ਤੋਂ ਅਮਰਤ ਵੇਲੇ ਦਿੱਲੀ ਪਹੁੰਚਿਆ ਇਸ ਅਨੁਪਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗਿਆਨੀ ਜੀ ਕਥਾ ਕਰ ਰਹੇ ਸਨ ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ ਤਿੰਨ ਚਾਰ ਮੰਨੇ ਜਾਂਦੇ ਸਨ ਗਿਆਨੀ ਰਣਜੀਤ ਸਿੰਘ ਜੀ ਪਾਰਸ प्रिंसिपल गंगा सिंह मान सिंह जौहर, बेदी ब्रिज बल्लभ सिंह ये पुराने कथावाचकों सुलझे विद्वान गुरमुख समझे जाते ज्ञानी रंजीत सिंह जी पारस प्रिंसिपल गंगा सिंह बेदी ब्रिज बल्लभ सिंह और मान सिंह जौहर, ज्ञानी तीरथ सिंह इत्यादक ये बजुर्ग ਕਥਾ ਕਰ ਰਹੇ ਸਨ ਮੈਂ ਸਵਾਭ ਉਹ ਕੇ ਬੈਠ ਗਏ ਭਾਵੇਂ ਮੇ ਜਾਣਾ ਸੀ ਅੱਗੇ ਮੈਂ ਇੱਕ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨਾਂ ਬਾਅਦ ਹੋਏ ਨੇ ਕਹਾ ਸੁਣੀ ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸਨ ਇਸ ਪੰਕਤੀ ਨੂੰ ਆਧਾਰ ਬਣਾ ਕੇ ਇੱਕ ਮਾਈ ਜੁਗਤ ਵੇ ਆਈ ਤਿੰਚੇ ਲੈ ਪਰਵਾਣ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੇਵਾ ਇੱਕ ਸੰਸਾਰ ਬਣਾਉਂਦਾ ਇੱਕ ਸੰਸਾਰ ਨੂੰ ਟਿਕਾਉਂਦਾ ਇਹ ਸੰਸਾਰ ਨੂੰ ਮਿਟਾਉਂਦਾ ਹੈ। ਦਰਸਨ ਕਿਰਿਆਵਾਂ ਜਗਤ ਦੇ ਵਿੱਚ ਤੇ ਨੌਣੀਆਂ ਹੋ ਰਹੀਆਂ ਨੇ। ਬਣਨਾ, ਟਿਕਣਾ, ਮਿਟਣਾ। ਹੋਰ ਕੁਝ ਵੀ ਨਹੀਂ ਹੋਇਆ। ਜੀਵ ਜੰਮਦੇ ਨੇ, ਜੀਵ ਟਿਕਦੇ ਨੇ, ਜੀਵ ਮਰਦੇ ਨੇ। ਸੰਸਾਰ ਦੇ ਚ ਸੇ ਕੁਝ ਬਣਾਉਂਦੇ ਆ, ਬਣਦਾ ਕੁਝ ਦਿਨ ਟਿਕਦਾ ਫਿਰ ਮਿਟ ਜਾਂਦਾ ਹੈ। ਐਸਾ ਕੁਝ ਵੀ ਨਹੀਂ ਜੋ ਨਾ ਮਿਟੇ। ਪ੍ਰਕਿਰਤੀ ਦਾ ਨਿਯਮ ਵੀ ਹੈ ਪ੍ਰਕਿਰਤੀ ਦੇ ਅਰਥ ਕਿ ਤਰੇ ਨੇਚਰ ਨਾ ਕਰਨਾ ਪ੍ਰਕਿਰਤੀ ਕਿਰਤ ਤੋਂ ਪਹਿਲੇ ਜੋ ਸੀ ਪ੍ਰਮਾਤਮਾ ਉਹਦਾ ਨਿਯਮ ਵੀ ਹੈ ਉਹ ਵੀ ਜੋ ਕੁਝ ਬਣਾਉਂਦਾ ਹੈ ਮਿਟਾ ਦਿੰਦਾ ਹੈ ਸੂਰਜ ਬਣਾਇਆ ਹੈ ਨਾ ਇੱਕ ਦਿਨ ਮਿਟਾ ਦੇਗਾ ਗਟੰਤ ਦੀਪੰ ਗਟੰਤ ਰੂਪੰ ਗਟੰਤ ਰਵ ਸਸਨੇ ਕਤਰ ਗਗਨੰ ਮਹਾਰਾਜ ਕਹਿੰਦੇ ਹਰ ਚੀਜ਼ ਬਣਦੀ ਹੈ ਕੁਝ ਦੇਰ ਟਿਕਦੀ ਹੈ ਫਿਰ ਮਿਟਦੀ ਹੈ ਸੂਰਜ ਵੀ ਕੁਝ ਦਿਨ ਟੇਕਦਾ ਫਿਰ ਇੱਕ ਦਿਨ ਮਿਟ ਜਾਂਦਾ ਹੈ ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ 40 ਸੀ ਪੁਰ ਹੋਏ 85 ਪੱਗ ਖਿਸੇ 60 ਕੇ ਬੁਢੇਪਾ ਆਵੇ ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਘਟਦਾ ਹੈ ਔਰ ਇੱਕ ਦਿਨ ਮਿਟ ਜਾਂਦਾ ਅਸੀਂ ਵੀ ਘਟਦੇ ਆ ਘਟਨੇ ਆ ਇੱਕ ਦਿਨ ਮਿਟ ਜਾਂਦੇ ਆ ਮਿਟ ਜਾਂਦੇ ਨੇ ਇਹ ਨਿਯਮ ਪਰਿਰਿਤੇ ਨੇ ਹਰ ਇੱਕ ਤੇ ਲਾਗੂ ਕੀਤਾ ਹੈ ਹਰ ਇੱਕ ਤੇ ਲਾਗੂ ਕੀਤਾ ਜਿਵੇਂ ਦਿਨ ਮੈਗਜ਼ੀਨ ਵਿੱਚ ਮੈਨੂੰ ਪੜਨ ਨੂੰ ਮਿਲਿਆ ਜੋ ਭਾਰਤ ਦੇ ਸਾਇੰਸ ਦੀ ਪత్రిక ਹੈ ਬਈ ਇੱਕ ਸੈਕਿੰਡ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਹੈ ਇੱਕ ਸੈਕਿੰਡ ਦੇ ਵਿੱਚ ਪਰ ਫਿਰ ਉਹ ਇਹ ਨਹੀਂ ਕਹਿੰਦੇ ਨੇ ਬੁੱਢਾ ਸੂਰਜ ਹੈ ਆਪਣੀ ਜਵਾਨੀ ਹੰਡਾ ਬੈਠਾ ਹੈ होर ब्राह्मण कई जवान सूरज ने कई बच्चे सूरज ने कई जन्म लैण वाले ने इसनों इंज कही है जिम्मे छे अरब के करीब इस वक्त जमीन उत्ते मनुख ने कुछ बुढ़े ने कुछ जवान ने कुछ बच्चे ने अज तक अरबा खरबा मनुखा दितावान जल चुकिया ने कबर बन चुकिया ने ਬਾਬਾ ਫਰੀਦ ਤੇ ਕਹਿੰਦੇ ਨੇ ਜਿਸ ਆਸਨ ਹਮ ਬੈਠੇ ਕਿਤੇ ਬੈਸ ਗਿਆ ਅੱਜ ਸੈਂਸ ਮੰਨਣ ਲੱਗ ਪਈ ਹੈ ਜਿੱਥੇ ਅਸੀਂ ਬੈਠੇ ਹਾਂ ਕਮ ਸੇ ਕਮ 10 ਬੰਦਿਆਂ ਦੀ ਖਾਕ ਜਾਂ ਰਾਖ ਤੇ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ ਲੱਖਾਂ ਮਰਖੇ ਬੱਚੇ ਰੋਜ਼ ਜਨਮ ਲੈ ਰਹੇ ਲੱਖਾਂ ਹੀ ਰੋਜ਼ ਰੁਕਸਤ ਹੋ ਰਹੇ ਚਿਤਾਵਾਂ ਜਲ ਰਹੀਆਂ ਕਬਰਾਂ ਬਣ ਰਹੀਆਂ ਲੱਖਾਂ ਹੀ ਜੀ ਮਾਥਾਵਾਂ ਦੇ ਗਰਭ ਦੇ ਚ ਨੇ ਆਕਾਮ પુરਖ ਕੀ ਦੇਹ ਨੇ ਕੋਟਕ ਬੇਸਨ ਮਹੇਸ਼ ਕੋਟ ਇੰਦਰ ਬ੍ਰਹਮਾਂ ਕੇ ਤੇ ਰਵਸਸ ਕੋਟ ਜਲੇਸ਼ ਮਹਾਰਾਜ ਤੇ ਕਹਿੰਦੇ ਨੇ ਅਰਬਾਂ ਘਰਾਂ ਬਾਹ ਸੂਰਜ ਬਣੇ ਹੈ ਅਰਬਾਂ ਸੂਰਜ ਮਿਟ ਚੁਕੇ ਨੇ ਅਰਬਾਂ ਘਰਾਂ ਬਾਹ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ ਜਨਮ ਲੈਣ ਵਾਲੇ ਆ ਇਹ ਜਿਹੜਾ ਆਪਾਂ ਸਾਰਾ ਸੀ ਦੇਖਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਈ ਵਾਰ ਫਸਰਿਓ ਪਾਸਾਰ ਕੋਈ ਇੱਕ ਦਫਾ ਕਿਤਨੀ ਦਫਾ ਬਣ ਚੁਕੇ ਤੇ ਮਿਟ ਚੁਕੇ ਹੈ ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁਕੇ ਹੈ ਤੇ ਮਰ ਚੁਕੇ ਇਹ ਜੋ ਕਰਮ ਤਿੰਨ ਹੋ ਰਹੇ ਨੇ ਕਿਰਿਆਵਾਂ ਤਿੰਨ ਹੋ ਰਹੀਆਂ ਨੇ ਬਣਨਾ ਟਿਕਣਾ ਮੇਟਣਾ ਇਹਨੋਂ ਪੁਰਾਣਿਕ ਮਿਥ ਬਿਆਨ ਕਰਕੇ ਫਿਰ ਉਹਨਾਂ ਨੇ ਗੁਰਮਤਿ ਦ੍ਰਿਸ਼ਟੀਕੋਣ ਗਿਆਨੀ ਮਾਨ ਸਿੰਘ ਨੇ ਸੰਗਤ ਦੇ ਸਾਹਮਣੇ ਰੱਖਿਆ ਪੁਰਾਣਿਕ ਮਿਥ ਇਹ ਹੈ ਸੰਸਾਰ ਬਣਾਉਂਦਾ ਹੈ ਬ੍ਰਹਮਾ ਪਾਲਨਾ ਕਰਦਾ ਹੈ ਟਿਕਾਂਦਾ ਹੈ ਵਿਸ਼ਨੂੰ ਮਿਟਾਇਆ ਜਾਂਦਾ ਹੈ ਸ਼ੰਕਰ ਸ਼ਿਵ ਜੀ ਗਾਨੀ ਮਾਨ ਸਿੰਘ ਝਾਉਰ ਦਾ ਆਪਣਾ ਸੁਭਾਅ ਸੀ ਥੋੜੀ ਜਿਹੀ ਮਜ਼ਾਕੀ ਤਬੀਅਤ ਦੇ ਵੀ ਸਨ ਕੁਛ ਖਰਮ ਕਿਉਂਕਿ ਉਹਨਾਂ ਦਾ ਸੁਭਾਅ ਸੀ ਉਹ ਇਸ ਸੁਭਾਅ ਨੂੰ ਅਕਸਰ ਕਥਾ ਦੇ ਵਿੱਚ ਜੋੜ ਦਿੰਦੇ ਸਨ ਉਹਨਾਂ ਨੇ ਕਿਹਾ বিষ্ণੂ ਭਗਵਾਨ ਜਦ ਜੀਵਾਂ ਦਾ ਰਜ਼ਕ ਵੰਡਣ ਲੱਗੇ ਮੈਂ ਸੰਕਸ਼ੇਵ ਦੇ ਚਰਚ ਪਿਆ ਕਰ ਰਾਂ ਕਹਿੰਦਾ ਬੜੀਆਂ ਲੰਬੀਆਂ ਕਤਾਰਾਂ ਲੱਗੀਆਂ ਹਿਆ ਸਨ ਪਸ਼ੂਆਂ ਦੀਆਂ ਪੰਖੀਆਂ ਦੀਆਂ ਮਨੁੱਖਾਂ ਦੀਆਂ ਖੜੇ ਲਗਾਉਨਾ ਮਨੁੱਖਾਂ ਦੀ ਕਤਾਰ ਦੇ ਚ ਲੈਣ ਦੇ ਚ ਮੈਂ ਵੀ ਖੜਾ ਸੀ ਮੈਂ ਵੀ ਖੜਾ ਸੀ ਹਰੇਕ ਨੇ ਝੋਲੀ ਅੱਡੀ ਹੋਈ ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁੱਠਾ ਪਾਉਂਦਾ ਹੈ ਕਿਸੇ ਦੀ ਝੋਲੀ 'ਚ ਇੱਕ ਮੁੱਠ ਪਾਉਂਦਾ ਹੈ ਕਿਸੇ ਦੀ ਜੌਲਿਚ ਅੱਧੀ ਮੁੱਠ ਪਾਉਂਦਾ ਹੈ ਅਨਚਲਤਾ ਕਰ ਰਹੇ ਹਨ ਉਹਨਾਂ ਦਾ ਆਪਣਾ ਢੰਗ ਪ੍ਰਾਣਿਕ ਮਿੱਥ ਨੂੰ ਬਿਆਨ ਕਰਨ ਦਾ ਢੰਗ ਕਿਸੇ ਹੀ ਵਾਦ ਕਾਟ ਕੇ ਸਹੀ ਪੈ ਸਗਲੇ ਲਰ ਲਰ ਮੂਆ ਦੋ ਭੇਰਾ ਲੜ ਪੈਂਦੇ ਨੇ ਕੌਮਾਂ ਲੜ ਪੈਂਦੀਆਂ ਨੇ ਕਿਸੇ ਕੋਲ ਵੱਧ ਹੈ ਕਿਸੇ ਕੋਲ ਘੱਟ ਹੈ ਕਿਸੇ ਹੀ ਵਾਦ ਕਾਟ ਕੇ ਸਹੀ ਪੈ ਸਗਲੇ ਲਰ ਲਰ ਮੂਆ ਸੰਸਾਰ ਵਿੱਚ ਲਈ ਝਗੜਾ ਕਿਸ ਕਿਸ ਚੀਜ਼ ਦਾ ਹੈ ਕਿਸੇ ਕੋਲ ਕੋਈ ਚੀਜ਼ ਵੱਧ ਹੈ ਕਿਸੇ ਕੋਲ ਘੱਟ ਹੈ ਦੋ ਭਰਾਵਾਂ ਦੇ ਝਗੜਾ ਕਿਸ ਗੱਲ ਦਾ ਹੋ ਜਾਂਦਾ ਵੱਧ ਘੱਟ ਦਾ ਹੋ ਜਾਂਦਾ ਹੈ ਦੋ ਭੈਣਾਂ ਦੇ ਵਿੱਚ ਵੀ ਕਲੇਸ਼ ਮੱਜ ਜਾਂਦਾ ਹੈ ਵੱਧ ਘੱਟ ਦਾ ਕਿਸੇ ਹੀ ਵਾਰ ਕਾਟ ਕੇ ਸਹੀ ਤੇ ਸੱਜਣੇ ਲਰ ਲਰ ਮੋਵਾ ਤੋਂ ਗਿਆਨੀ ਮਾਨ ਸਿੰਘ ਜੀ ਝੌਰ ਸੁਣਾ ਰਹੇ ਸਨ ਕਿਸੇ ਦੀ ਚੋਰੇ ਚ ਵਿਸ਼ਨੂ ਭਗਵਾਨ ਦੋ ਮੁਠਾ ਪਾ ਦਿੰਦਾ ਹੈ ਕਿਸੇ ਦੀ ਝੋਲੀ 'ਚ ਇੱਕ ਕਿਸੇ ਦੀ ਝੋਲੀ 'ਚ ਅੱਧੀ ਮੁੱਠੀ ਇਹਦੇ ਤੇ ਉਹਨਾਂ ਨੇ ਅੱਧਾ ਘੰਟਾ ਲਾਇਆ ਸੀ ਕਿਸ ਤਰੀਕੇ ਨਾਲ ਉਹ ਮੁੱਠਾਂ ਝੋਲੀ 'ਚ ਪਾਰੇ ਮੈਂ ਮੁਖ्तसर ਰਸ ਕਰਦਾ ਆਂ ਕਹਿੰਦਾ ਮੈਂ ਵੀ ਉਸ ਲਾਈਨ 'ਚ ਖੜਾ ਸੀ ਬੜੀ ਮੁਸ਼ਕਿਲ ਨਾਲ ਕਹਿੰਦਾ ਮੇਰੀ ਵਾਰੀ ਆਈ ਕਹਿੰਦੀ ਮਾਨ ਸਿੰਘ ਦੇ ਕਹਿਣ ਦਾ ਟੰਕ ਕਹਿੰਦਾ ਮੈਂ ਵੀ ਝੋਲੀ ਅੱਡ ਕੇ ਖੜਾ ਮੁੱਠਾਂ ਦੋਵੇਂ ਭਰੀਆਂ ਵਿਸ਼ਨੂੰ ਨੇ ਮਾਨ ਸਿੰਘ ਕਹਿਣ ਲੱਗੇ ਮੇਰੀ ਝੋਲੀ 'ਚ ਨਹੀਂ ਪਾਈਆਂ ਅੱਜ ਖੇਡਰ ਦਿੱਤੀਆਂ ਆਖਿਆ ਗੈਨੇਸ਼ ਸਿੰਘ ਜਿੱਥੇ ਜਿੱਥੇ ਹੁਣ ਤੇਰੇ ਦਾਣੇ ਖੇਲੇਰੇ ਨਚਣ ਲੈ ਇੱਕ ਫਿਰ ਬੋਲੇ 84 ਸਾਲ ਅਜ ਮੈਨੂੰ ਹੋ ਗਏ ਨੇ ਦਾਣੇ ਚੁਣਦੇ ਆ ਚੁਣ ਰਿਹਾ ਜੇ ਦਿਨ ਦਾਣੇ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ ਮਾਨ ਸਿੰਘ ਮੁੱਕ ਜਾਏਗਾ ਔਰ ਹਕੀਕਤ ਹੈ ਦਾਣੇ ਸਾਰਿਆਂ ਦੇ ਉਸਨੇ ਖਲੇਰੇ ਹੋਏ ਨੇ ਕਿਸੇ ਦੀ ਝੋਲੀ ਚ ਨਹੀਂ ਪਾਉਂਦਾ ਅਸਲੀਅਤ ਜਹਾਂ ਦਾਣੇ ਤਾਹਾਂ ਖਾਣੇ ਨੱਕ ਨੱਤ ਖਸਮ ਹੱਤ ਕਿਰਤ ਧੱਕੇ ਦੇ ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸਚ ਹੈ ਹਰ ਇੱਕ ਦੇ ਦਾਣੇ ਉਸਨੇ ਖਲੇਰ ਦੇ ਤਨ ਚੁਣੋ ਆਪੇ ਕਿਰਤ ਕੀ ਬਾਂਦੀ ਜਗ ਫਿਰੇ ਚਿਤ ਬੰਦ ਨਾ ਦੇਰਾ किरत बजाई फिर नक नसम हथ कि दाने खाने, नान का सचे महाराज कहने एक सच्चाई है बड़ी प्रबल सच्चाई है जिथे दाने ने किरत धक्का मारेगे मारेगी उ मनुख जिथे बैठा है उथे रिजक नहीं है रिजक लभना पड़ेगा भरथरी में तंग आके इथों ही क्योंकि उनो दूजे चौथे दिन भिक्षा मंगल ਲਈ ਜਾਣਾ ਪੈਂਦਾ ਸੀ گورਖ ਨੇ ਉਹਦੀ ਇਹੇ ਸੇਵਾ ਲਈ ਤੇ yogiyan ਨੂੰ ਵੀ भिक्षा ਮੰਗਣੀ ਪੈਂਦੀ ਹੈ ਜਿਵੇਂ ਬੋਧ ਵਿਖਸ਼ੂ ਭिक्षा ਮੰਗਦੇ ਨੇ ਇਸ ਤਰ੍ਹਾਂ yogi ਵੀ ਪਰ ਇਹ ਰਾਜਾ ਰਹਿ ਚੁਕੇ ਆ ਸੀ ਧਾਰステक ਦਾ ਰਾਜਾ ਸੀ ਰਾਜਾ ਵਿਕਰਮਾਜੀਤ ਦਾ ਛੋਟਾ ਭਰਾ ਸੀ ਵਿਕਰਮਾਜੀਤ ਉਜੈਨ ਦਾ ਰਾਜਾ ਸੀ ਤੇ भरथरी ਧਾਰ ਦਾ ਰਾਜਾ ਸੀ ਅੱਜ ਇੱਕ ਭਿਖਸ਼ਾ ਮੰਗਣੀ ਪੈ ਗਈ ਜੋਗੀ ਬਣਿਆ ਰੱਬ ਦੇ ਲੈ ਇੱਕ ਪਿੰਡ ਵਿੱਚ ਗਿਆ ਸੀ ਪਿੰਡ ਦਾ ਜਿਹੜਾ ਮੁਖੀਆ ਸਰਪੰਚ ਸੀ ਉਹ ਕਿਧਰੇ ਚਲਾਣਾ ਕਰ ਗਿਆ ਤਾਂ ਸਾਰੇ ਮਰਗੜ ਘਾੜ ਪਹੁੰਚੇ ਘਰ-ਘਰ ਦੇ ਸੋਕ ਕਰਕੇ ਕਿਸੇ ਨੇ ਰੋਟੀ ਨਹੀਂ ਬਣਾਈ ਤੇ ਚਾਰ ਦਰਵਾਜ਼ਿਆਂ ਤੇ ਦਸਤਕ ਦਿੱਤੀ ਭਿਖਸ਼ਾ ਮਿਲੀ ਨਹੀਂ ਦੂਜੇ ਪਿੰਡ ਚਲਾ ਗਿਆ 2 ਮੀਲ ਦੀ ਦੌਰੀ ਤੇ ਉੱਥੇ ਮੇਲਾ ਲੱਗਿਆ ਹੋਇਆ ਸੀ ਬੜਾ ਭਾਰੀ ਸਾਰਾ ਪਿੰਡ ਮੇਲੇ ਤੇ ਪਹੁੰਚਿਆ ਰਿਹਾ ਦੁਖੀ ਹਿਰਦੇ ਨਾਲ ਵਾਪਸ ਆ ਗਿਆ ਆਪਣੀ ਕਟਿਆ ਚ ਔੜੇਕਤੇ ਦੋ ਦਿਨ ਦਾ ਭੁੱਖਾ yogi aksar kai dafar roz nahi khande doje din khande ਔਰ ਰੋਜ਼ ਵੀ ਖਾਣਾ ਹੈ ਤੇ ਅੱਧੇ ਪੇਟ ਖਾਣਾ ਹੈ ਦੁਪਹਿਰ ਤੋਂ ਬਾਅਦ ਔਰ ਇੱਕ ਟਾਈਮ ਜਿਆਦਾ ਪਾਣੀ ਪੀਂਦੇ ਨੇ ਕਿਉਂਕਿ ਜਿਸ ਤਰ੍ਹਾਂ ਦੀ ਔ ਸਾਧਨਾ ਕਰਦੇ ਨੇ ਸਰੀਰ ਦੇ ਅੰਦਰ ਗਰਮੀ ਵੱਧਦੀ ਹੈ ਪਾਣੀ ਨਾਲ ਨੂੰ ਜਿਆਦਾ ਪੀਣਾ ਪੈਂਦਾ ਪਰ ਅੱਜ ਦੋ ਦਿਨ ਦਾ ਭੁੱਖ ਹੈ ਤੇ ਇੱਕ ਪੈਦਲ ਦੋ ਪਿੰਡਾਂ ਚ ਜਾਣਾ ਪਿਆ ਜਿਆਦਾ ਚੱਲਣਾ ਪਿਆ ਫਕਿਆ ਹਾਰਿਆ ਆਇਆ ਹੈ ਇਹਦਾ ਇੱਕ ਚੰਗਾ ਹੈ ਵੈਰਾਗ ਸ਼ਤਕ ਦੇ ਜਿਹੜੇ ਤਿੰਨ ਗ੍ਰੰਥ ਨੇ ਨੀਤੀ ਸ਼ਤਕ ਵੈਰਾਗ ਸ਼ਰਕ ਤੇ ਸ਼ਿੰਗਾਰ ਸ਼ਤਕ ਪਰ ਧਾਰਮਿਕ ਜਗਤ ਦੇ ਵਿੱਚ ਪ੍ਰਚਲਿਤ ਹੈ ਵੈਰਾਗ ਸ਼ਤਕ ਸ਼ਾਇਦ ਆਪ ਨੂੰ ਪਤਾ ਹੋਵੇ ਪ੍ਰਾਣਾ ਯਮ ਦੀ ਸਾਧਨਾ ਕਰਕੇ ਇਸ ਨੇ ਆਪਣੀ ਉਮਰ ਵੀ ਬੜੀ ਲੰਬੀ ਕਰ ਲਈ ਸੀ ਔਰ ਇਹ ਗੁਰੂ ਨਾਨਕ ਦੇਵ ਜੀ ਦੇ ਵਕਤ ਮੌਜੂਦ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿੰਨ ਸ਼ਬਦ ਵੀ ਭਰਤਰੀ ਦੇ ਪ੍ਰਤੀ ਉਚਾਰਨ ਕੀਤੇ ਨੇ ਆਸਾ ਰਾਗ ਦੇ ਇਹਨਾਂ ਸ਼ਬਦਾਂ ਦਾ ਵੱਖ-ਵੱਖ ਆਸ਼ਾ ਹੈ ਲੱਗਦਾ ਹੈ ਵਰਤਰੀ ਨੇ ਕੁਝ ਇਸ ਤਰ੍ਹਾਂ ਦੇ ਪ੍ਰਸ਼ਨ ਕੀਤੇ ਹੋਣਗੇ ਇੱਥੇ ਇਹਨਾਂ ਦੀਆਂ ਦੋ-ਦੋ ਪੰਕਤੀਆਂ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਲ ਤੇ ਉਬਜੇ ਜਲ ਤੇ ਜੋ ਦੂਰ ਜਲ ਮੇ ਜੋਤ ਰਹਾ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਦੂਸਰੀ ਸਗਲੀ ਜੋਤ ਹਮਾਰੀ ਸਮਯਾ ਤੇ ਕਿਦਰ ਭਰਤਰੀ ਨੇ ਪੁੱਛ ਲਿਆ ਤੁਹਾਡਾ ਪੰਥ ਕੀ ਹੈ ਤੋ ਸਾਇਬ ਕਹਿਣ ਸਗਲੀ ਜੋਤ ਹਮਾਰੀ ਸਮਯਾ ਨਾ ਨਾ ਵਰਨ ਅਨੇਕੰ ਕਹਿ ਨਾਲ ਇਕ ਸੁਣ ਭਰਤਰ ਜੋਗੀ ਪਾਰ ਬ੍ਰह्म ਲੈਵੇ ਇਕ ਸਾਰਿਆਂ ਦੇ ਨਾਲ ਚਲਣਾ ਸਾਰਿਆਂ ਨੂੰ ਨਾਲ ਲੈ ਕੇ ਚਲਣਾ ਬਸ ਨਾਨਕ ਦਾ ਇਹੀ ਪੰਥ ਹੈ ਕੋਈ ਪੰਥ ਨਹੀਂ ਹੈ ਭਰਤਰੀ ਹੋਰ ਕੋਈ ਪੰਥ ਨਹੀਂ ਹੈ ਤੀਸਰਾ ਸਿਫਤੀ ਰਤ ਸਦ ਵੇ ਰਾਗੀ ਜੂਏ ਜਨਮ ਨਹਾਰੇ ਕਹਿ ਨਾਨਕ ਸੁਣ ਭਰ ਫਿਰ ਜੋਗੀ ਖੀਵਾ ਅੰਮ੍ਰਿਤ ਧਾਰੇ ਸਵਾਸ ਨੂੰ ਰੋਕ ਕੇ ਇਸ ਨੇ ਆਪਣੀ ਉਮਰ ਲੰਬੀ ਕੀਤੀ ਸੀ ਰਾਜਾ ਬਿਕਰਮਾ ਜਿੱਦਾ ਛੋਟਾ ਭਰਾ ਅਜ ਦੋ ਦਿਨ ਦਾ ਬੁਖ ਹੈ ਬੁਖ ਤੋਂ ਬਹਿ ਬਣ ਆਪਣੀ ਕੁਟਿਆ ਚਾਇਆ ਉਹ ਤੋਂ ਹੀ ਬੈ ਰਾਗ ਛਟਕ ਗ੍ਰੰਥ ਦੀ ਰਚਨਾ ਵੀ ਕਰ ਰਿਹਾ ਸੀ ਉਦਾ ਇੱਕ ਛੰਦ ਮੈਂ ਤੁਹਾਨੂੰ ਸਰਵਨ ਕਰਾਵਾਂ ਤੋ ਕਹਿੰਦੇ ਨਾਗੋਂ ਕਾ ਆਹਾਰ ਬਿਆਰ ਮਾਟੀ ਕੀ ਨੋ ਮੁਖ ਚਾਰ ਉਦਮਨ ਹਿੰਸਾ ਵਾਰ ਸੁਖ ਸਦਾ ਹੋਇ ਹੈ ਏ ਪ੍ਰਮਾਤਮਾ ਸਭ ਤੋਂ ਇੱਕ ਤ੍ਰਿਗਤ ਜੋਨ ਤੋਂ ਬੜਾਈ ਸੱਪ ਫਨਿਰ ਨਾਗ ਜ਼ਹਿਰੀਲੇ ਨਾਗ ਉਹਨਾਂ ਦਾ ਮੂਲ ਰਜ਼ਕ ਤੋ ਬੜਾਇਆ ਹੈ ਮਿੱਟੀ ਖੁੜ ਦੇ ਵਿੱਚ ਵੀ ਇਹਨਾਂ ਨੂੰ ਮਿੱਟੀ ਮਿਲ ਜਾਂਦੀ ਹੈ ਜਿਵੇਂ ਮੌਲ ਰਜ਼ਕ ਮਨੁਖ ਦਾ ਅਨ ਹੈ ਕਣਕ ਹੈ ਭਾਵੇਂ ਹਜ਼ਾਰਾਂ ਚੀਜ਼ਾਂ ਖਾਵੇ ਹੋਰ ਸੱਤ ਦਾ ਵੀ ਮੌਲ ਰਜ਼ਕ ਮਿੱਟੀ ਹੈ ਪਮਣ ਦੇ ਜੋ ਪਾਣੀ ਦੀ ਨਮੀ ਹੈ ਉਹਦੇ ਚੋਂ ਹੀ ਪਾਣੀ ਪੀ ਲੈਂਦਾ ਹੈ ਹਵਾ ਵਿੱਚੋਂ ਹੀ ਪਾਣੀ ਕੱਢ ਲੈਂਦਾ ਹੈ ਕੁਝ ਇਸ ਢੰਗ ਦਾ ਆਲਾ ਪਰੀਪੂਰਣ ਪਰਮਾਤਮਾ ਨੇ ਸੱਪ ਦੇ ਚ ਬਣਾਇਆ ਇਹ ਕਹਿੰਦਾ ਇਤਨੇ ਤ੍ਰਿਗਰ ਜੋਨ ਜਿਹਨੂੰ ਦੇਖਣ ਨੂੰ ਵੀ ਜੀ ਨਹੀਂ ਕਰਦਾ ਉਹਦੇ ਤੇ ਤੋਂ ਇਤਨਾ ਤਰਸ ਖਾਦਾ ਹੈ ਉਹਦਾ ਰਿਜ਼ਕ ਉਹਦੇ ਘਰ ਦੇ ਵਿੱਚ ਹੀ ਮਿਲ ਜਾਂਦਾ ਹੈ ਉਹਨੂੰ ਬਾਹਰ ਨਾਲ ਦੌੜਨਾ ਨਹੀਂ ਪੈਂਦਾ ਰਿਜ਼ਕ ਦੀ ਖਾਤਰ ਕਿਉਂਕਿ ਜਿਸ ਖੁੱਡ ਦੇ ਵਿੱਚ ਰਹਿੰਦਾ ਉੱਥੇ ਵੀ ਮਿੱਟੀ ਮਿਲ ਜਾਂਦੀ ਹੈ ਨਾਗਾਂ ਦਾ ਆਹਾਰ ਬਿਆਰ ਬਿਆਰ ਕਹਿੰਦੇ ਨੇ ਹਵਾ ਦਾ ਤੇ ਮਾਰਦੀ ਮਿੱਟੀ ਬਿਆਰ ਵਿੱਚੋਂ ਹਵਾ ਦੇ ਚੋਂ ਪਾਣੀ ਪੀ ਲੈਂਦੇ ਨਾਗਾਂ ਦਾ ਆਹਾਰ ਬਿਆਰ ਮਾਟੀ ਕੀ ਨੋ ਮੁਖ ਚਾਰ ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਏ ਹਨ ਅੰਕੁਰ ਤ੍ਰਿਦਾਦ ਸਦਾ ਸੋ ਪ੍ਰਸਾਦ ਪਾਵੇ ਪਸ਼ੂ ਐਲਾਦ ਧਾਰ ਧਰਾ ਸੋਏ ਕਈ ਜੰਗਲੀ ਜਾਨਵਰ ਤੋ ਜੰਗਲ ਦੇ ਚ ਬੜਾਏ ਨੇ ਹਿਰਨ इत्याਦਿ ਚਤਲੇ इत्याਦਿ ਨਹੀਂ ਲਗਾਇਆ ਉਹਨਾਂ ਦਾ ਆਹਾਰ ਜੰਗਲ ਦੇ ਕਾਸ ਪੱਤੇ ਬੜਾਏ ਬੜਾ ਬਣਾਇਆ ਤੋ ਜੰਗਲ ਦੇ ਚ ਕਾਸ ਪੱਤੇ ਉਨਾਂ ਨੂੰ ਸਹਜੇ ਰਜ਼ਕ ਮਿਲ ਜਾਂਦਾ ਰਚੀ ਨਰਾਂ ਕੇ ਬਿੱਤ ਜੋ ਨਾ ਬਿਨਾਂ ਬਿੱਤ ਰੰਢੀ ਪੋਦ ਸਮਤਾਏ ਡੰਡੀ ਨਾਏ ਕੋ ਹੈ ਇੱਕ ਮਹਾਨ ਸੰਤ ਭਗਤ ਦੇ ਬੋਲ ਨੇ ਤੋ ਕਹਿਣ ਦੇ ਚ ਮੈਂ ਸੰਕੋਚ ਨਾ ਕਰਾਂ ਉਹ ਕਹਿੰਦਾ ਹੈ हे ਪ੍ਰਮਾਤਮਾ ਤੂੰ ਮਨੁੱਖ ਦੀ ਰੋਜ਼ੀ ਖਲੇਰ ਦਿੱਤੀ ਹੈ ਲਬਣੀ ਪੈਂਦੀ ਹੈ ਇਹਨੂੰ ਪਤਾ ਵੀ ਨਹੀਂ ਹੁੰਦਾ ਮੇਰਾ ਰਜ਼ਕ ਕਿੱਥੇ ਹੈ ਔਰ ਰਜ਼ਕ ਕਿਸ ਨੂੰ ਧੱਕੇ ਮਾਰਦਾ ਹੈ ਬਿਨਾ ਪ੍ਰਸ਼ਾਰਤ ਦੇ ਬਿਨਾ ਮਿਹਨਤ ਦੇ ਇਹ ਰਿਜ਼ਕ ਲਵਦਾ ਨਹੀਂ ਅਸ਼ਰਫੁਲ ਮਖਲੂਕਾਤ ਧਰਤੀ ਦਾ ਸਰਦਾਰ ਮਨੁੱਖ ਤੇਦੀ ਰੋਜ਼ੀ ਤੂੰ ਔਖੀ ਬੜਾਈ ਮੈਂ ਤੈਨੂੰ ਕਵਾਂਗਾ ਤੂੰ ਰੰਡੀ ਦਾ ਪੁੱਤਰ ਐ ਤੇਰਾ ਪਿਓ ਹੈ ਨਹੀਂ ਜੇ ਤੈਨੂੰ ਕੋਈ ਅਕਲ ਦਿੰਦਾ ਬਰਤਰੀ ਰਾਜਯੋਗੀ ਬਰਤਰੀ ਡੰਡੀ ਬਹੁਤ ਸਮਤਾਏ ਡੰਡੀ ਨਾਏ ਕੋ ਤੈਨੂੰ ਕੌਣ ਸਮਝਾਵੇ ਜਿਹੜਾ ਸਮਾ ਮੇਰਾ ਭਜਨ ਦੇ ਚ ਲਗਣਾ ਚਾਹੀਦਾ ਸੀ ਦੀਕਸ਼ਾ ਮੰਗਣ ਦੇ ਚ ਲਗ ਜਾਂਦਾ ਹੈ ਦੋ ਦਿਨ ਦਾ ਮੈਂ ਭੁੱਖਾ ਹੁਣ ਤੇਰਾ ਨਾਮ ਮੈਨੂੰ ਨਹੀਂ ਚੰਗਾ ਲੱਗਦਾ ਕਬੀਰ ਦੇ ਬੋਲ ਭੁੱਖੇ ਭਗਤ ਨਾ ਕੀਜੈ ਇਹ ਮਾਲਾ ਆਪਣੇ ਲੈ ਜਾਇ ਲੈ ਆਪਣੇ ਮਾਲਾ ਭੁੱਖਿਆਂ ਤੇਰੀ ਬੰਦਗੀ ਨਹੀਂ ਹੋਣੀ ਨਾਮ ਨਹੀਂ ਜਪਿਆ ਜਾਣਾ ਤਨ ਰੋਟੀ ਹੈ ਇਹ ਜੀਵੇਗਾ ਵੀ ਰੋਟੀ ਦੇ ਆਸਰੇ ਤੇ ਉਸ ਤੋਂ ਬਿਨਾ ਨਹੀਂ ਜੀ ਸਕਦਾ ਭਗਤ ਕਬੀਰ ਇਸ ਵਾਸਤੇ ਚਾਰਾਂ ਨੂੰ ਧਨ ਧਨ ਕਹਿੰਦੇ ਨੇ ਧਨ ਗੋਪਾਲ ਧਨ ਗੁਰਦੇਵ ਧਨ ਅਨਾਦ ਭੁਖੇ ਕਵਲ ਟੇਕੇ ਦੰਤਾ ਦੇ ਯੋਗ ਹੈ ਪਰਮਾਤਮਾ ਤੋਂ ਦੰਤਾ ਦਾ ਰੂਪ ਹੈ ਤੇਰੀ ਜੋਤ ਸ਼ਬਦ ਗੁਰੂ ਔਰ ਦੰਤਾ ਦੇ ਯੋਗ ਹੈ ਇਹ ਅਨ ਰੋਟੀ ਇਹ ਪੇਟ ਦੇ ਜ ਪੈ ਜਾਏ ਤੇ ਗੁਰੂ ਵੀ ਚੰਗਾ ਲੱਗਦਾ ਹੈ ਰੱਬ ਵੀ ਚੰਗਾ ਲੱਗਦਾ ਹੈ ਨਹੀਂ ਤੇ ਰੱਬ ਤੋਂ ਨਹੀਂ ਚੰਗਾ ਲੱਗਦਾ धन अनाद भूखे कवलटे के फिर चौथा धन होए संत जिन ऐसे जाने किनको मिलबो सांग पाने ओ संत भी धन ता भी योग जिन्ना ने इस असलियत नो समझया इस हकीकत नो जाने तन रोटी है भौतिक पदार्थ है आप दी ज्ञातले अर्ज करा इस्लाम चार पर मंदा है पांच नहीं मंदा यहूदी ईसाई भी करी बन करीपन ਕੰਨ ਮਾਤਾ ਤਾਨੇ ਮੰਨਦੇ ਇੱਥੇ ਫੜੇ ਨੇਕਟ ਇੰਗਲੈਂਡ ਵਿੱਚ ਸੈ ਤਿੰਨ ਸਾਲ ਪਹਿਲੇ ਇੱਕ ਉੱਗੇ ਮੁਸਲਮ ਵਿਦਵਾਨ ਨੇ ਜਿਹਦੇ ਅਕਸਰ ਲੇਖ ਉਥੇ ਜੰਗ ਅਖਬਾਰ ਉਰਦੂ ਦਾ ਉਹ ਵਿੱਚ ਨਿਕਲਦੇ ਰਹਿੰਦੇ ਲਿਖਦਾ ਰਹਿੰਦਾ ਸਵਾਬਕ ਕਿਧਰੇ ਰੇਡੀਓ ਕੀ ਵੀ ਤੇ ਕਥਾ ਸੁਣੀ ਉਸਨੇ ਤੇ ਉਹਦੇ ਵਿੱਚ ਕੋਈ ਸੂਫੀ ਕਲਾਮ ਸੁਣਿਆ ਗੁਰਦੁਆਰੇ ਆਣ ਲੱਗ ਪਿਆ ਮੇਰੇ ਕਮਰੇਸ਼ ਹਾਕਮੈ ਮੈਨੂੰ ਕਹਿਣ ਲਗਾ ਸਰੀਰ ਦੇ ਵਿੱਚ ਪੰਜਵਾਂ ਤੱਤ ਕਿਹੜੀ ਥਾਂ ਤੇ ਸਰੀਰ ਦੇ ਵਿੱਚ ਮਿੱਟੀ ਹੈ ਸਮਝ ਚਾਉਂਦੀ ਹੈ ਮਿੱਟੀ ਦਾ ਪੁੱਤਰਾ ਹੈ ਸਰੀਰ ਦੇ ਵਿੱਚ ਹਵਾ ਹੈ ਸਵਨ ਹੈ ਦਿਸਦੀ ਹੈ ਪਤਾ چلਦਾ ਹੈ ਸਰੀਰ ਦੇ ਵਿੱਚ ਅਗਨੀ ਵੀ ਹੈ ਸਰੀਰ ਦੇ ਵਿੱਚ ਪਾਣੀ ਵੀ ਹੈ ਇਹ ਜੋ ਪੰਜਵਾਂ ਤੱਤ ਭਾਰਤ ਦੇ ઋષਿ ਮੁਨੀ ਮੰਦੇ ਨੇ ਆਕਾਸ਼ ਸਪੇਸ ਜਗਾ ਇਸ ਸਰੀਰ ਦੇ ਵਿੱਚ ਕਿਹੜੀ ਤਾਤ ਹੈ ਪੰਜਵਾ ਤੱਤ ਕੋਈ ਨਹੀਂ ਹੈ ਮੈਨੂੰ ਕਹਿਣ ਲੱਗੇ ਜਦ ਤੁਸੀਂ ਪੰਜ ਤਤਾਂ ਦੀ ਵਿਆਖਿਆ ਕੀਤੀ ਮੈਂ ਰੇਡੀਓ ਤੇ ਸੁਣੀ ਮੈਨੂੰ ਦੁੱਖ ਹੋਇਆ ਕਿ ਤੁਸੀਂ ਵੀ ਪੰਜ ਤਤ ਮੰਨਦੇ ਹੋ ਮੈਂ ਕਿ ਪੰਜ ਤਤ ਮੰਨਦੇ ਕਿ ਆ ਪ੍ਰਮਾਤਮਾ ਨੇ ਬਣਾਈ ਪੰਜ ਤਤ ਨੇ ਪ੍ਰਭੂ ਨੇ ਬਣਾਈ ਪੰਜ ਕਹਿੰਦਾ ਨਹੀਂ ਪੰਜ ਮਾਤਾਂ ਦਸੋ ਸਰੀਰ ਦੇ ਚ ਸਤ ਹੈ ਪਾਣੀ ਹੈ ਅਸੀਂ ਮੰਨਦੇ ਮਿੱਟੀ ਹੈ ਅਸੀਂ ਮੰਨਦੇ ਅਗਨੀ ਹੈ ਅਸੀਂ ਮੰਨਦੇ ਹਵਾ ਹੈ ਅਸੀਂ ਮੰਨਦੇ ਪਹਿਲੇ ਦਸੋ ਸਰੀਰ ਦੇ ਚ ਆਕਾਸ਼ ਕਿਹੜੀ ਥਾਂ ਤੇ ਸਰੀਰ ਆਕਾਸ਼ ਦੇ ਚ ਸਰੀਰ ਨੂੰ ਹੋਣ ਵਾਸਤੇ ਵੀ ਜਗਾ ਚਾਹੀਦੀ ਹੈ ਸਥਾਨ ਚਾਹੀਦਾ ਸਪੇਸ ਚਾਹੀਦੀ ਇਹਨਾਂ ਪੰਜ ਤੱਤਾਂ ਨੂੰ ਹੋਣ ਵਾਸਤੇ ਵੀ ਤਾਂ ਇੱਕ ਤੱਤ ਚਾਹੀਦਾ ਹੈ ਜਗਾ ਤੇ ਚਾਹੀਦੀ ਹੈ ਸਪੇਸ ਤੇ ਚਾਹੀਦਾ ਹੈ ਪੰਜਵਾਤ ਆਕਾਸ਼ ਜਗਾ ਅਸਥਾਨ ਅਗਰੇ ਨਾ ਹੋਵੇ ਹਵਾ ਕਿੱਥੇ ਹੋਵੇਗੀ ਪਾਣੀ ਕਿੱਥੇ ਹੋਵੇ ਕਿੱਥੇ ਕਿੱਥੇ ਹੋਵੇਗੀ ਅਗਨ ਕਿੱਥੇ ਹੋਵੇਗੀ ਅਸਥਾਨ ਤੇ ਚਾਹੀਦਾ ਸਪੇਸ ਤੇ ਚਾਹੀਦਾ ਸੂਰਜ ਨੂੰ ਹੋਣ ਵਾਸਤੇ ਸਾਗਰ ਨੂੰ ਹੋਣ ਵਾਸਤੇ ਧਰਤੀ ਨੂੰ ਹੋਣ ਵਾਸਤੇ ਸਰੀਰ ਨੂੰ ਹੋਣ ਵਾਸਤੇ ਇਸਤਨ ਨੂੰ ਹੋਣ ਵਾਸਤੇ ਕਹਣ ਲੱਗੇ ਇਸ ਤਰ੍ਹਾਂ ਹੀ ਸੋਚਿਆ ਜਾਂਦਾ ਥੋ ਮੈਂ ਕਿ ਦਿਮਾਗ ਨੂੰ ਕਾਲੇ ਲਾਏ ਜਾਂਦੇ ਇਸ ਤਰ੍ਹਾਂ ਹੀ ਸੋਚਿਆ ਜਾਂਦਾ ਹੈ ਭਾਰਤ ਦੇ ઋષਿ ਮੁਨੀਆ ਨੇ ਬਹੁਤ ਗਹਿਰਾ ਸੋਚਿਆ अगर स्पेस नहीं है जगह ही नहीं है तो तन कित हो यह जमीन कितने होगी ये सूरज अंद तारे किए ये सागर कितने होगा अस्थान पंजा तत् आकाश ये पंच तत्ता पुतला है और चलेगा अन्नपाणी के आसरे साढ़े प्रेमण देहरी चले पाणी अन्न दूसरा साक्ष्म शरीर है यह अन्नपाणी का पुतला नहीं है ਉਹਨੂੰ ਮਾਨਵੀ ਕਹਿ ਦਿੰਦੇ ਨੇ ਉਹਨੂੰ ਸੂਖਸ਼ਮ ਸਰੀਰ ਵੀ ਕਹਿ ਦਿੰਦੇ ਨੇ ਉਹਨੂੰ ਜੀਵਾਤਮਾ ਵੀ ਕਹਿ ਦਿੰਦੇ ਨੇ ਗਿਆਨ ਗੁਰੂ ਆ ਤੁਮਾ ਉਪਦੇਸ਼ ਆਤਮਾ ਨੂੰ ਵਿਦੇਸ਼ ਕਰੀ ਤੇ ਆਤਮਾ ਦੇ ਅਰਥਮਨ ਮਨ ਦੇ ਅਰਥ ਕਿਦਰੀ ਆਤਮਾ ਬਣ ਰਹਾ ਹੈ ਇਹ ਪਾਣੀ ਦਾ ਪੁਤਲਾ ਨਹੀਂ ਹੈ ਇਹ ਦੀ ਲੋੜ ਰੋਟੀ ਨਹੀਂ ਹੈ ਭੋਜਨ ਇਸ ਦੀ ਲੋੜ ਨਹੀਂ ਹੈ ਤੇ ਪੰਜ ਤਤਾਂ ਤੋਂ ਬਣਿਆ ਵੀ ਨਹੀਂ ਹੈ ਫਿਰ ਕਿਸ ਤੋਂ ਬਣਿਆ ਕਹੋ ਕਬੀਰ ਤੇ ਰਾਮ ਕੇ ਅੰਸ ਮਨ ਤੋਂ ਜੋਤ ਸਰੂਪ ਹੈ ਆਪਣਾ ਮੌਲ ਪਛਾਨ ਰੋਟੀਆਂ ਦੀ ਲੋੜ ਨਹੀਂ ਹੈ ਤਨ ਦੀਆਂ ਲੋੜਾਂ ਨੂੰ ਬਸਮ ਇਸ ਮਾਪ ਕਰਨ ਲਗਾ ਸਮਾਉਗੇ ਤਨ ਦੀਆਂ ਲੋੜਾਂ ਨੂੰ ਜਦ ਇਹ সূਖ ਸਮ ਸਰੂਪ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਲੋਭ ਵੱਧ ਜਾਂਦਾ ਹੈ ਪ੍ਰਭਤਾ ਤਨ ਵੀ ਲੋੜੋ ਸਗਦੀ ਬਾਦ ਚਾਹੀਦੀ ਹੈ ਮਾਣ ਵੜੇ ਆਈ ਵੀ ਚਾਹੀਦੀ ਨਹੀਂ ਤੇ ਜੀਵਣਾ ਔਖਾ ਹੋ ਜਾਂਦਾ ਹੈ ਕਮਜ਼ੋਰ ਬੰਦੇ ਨੂੰ ਕੌਣ ਜੀਣ ਦਿੰਦਾ ਹੈ ਕਮਜ਼ੋਰ ਬੰਦੇ ਦੀ ਤੇ ਜਣਾ ਖਣਾ ਪਾਗਲਾ ਕੇ ਰੱਖ ਦਿੰਦਾ ਹੈ ਪ੍ਰਭਤਾ ਤੇ ਚਾਹੀਦੀ ਪਰ ਪ੍ਰਭਾ ਜਦ ਸੂਕਸ਼ਮ ਸਰੀਰ ਆਪਣਾ ਲੋਭ ਬਣਾ ਲੈਂਦਾ ਹੈ ਤਾਂ ਹੰਕਾਰ ਬਣ ਜਾਂਦਾ ਹੈ ਤਨ ਤੇ ਚਾਹੀਦਾ ਹੈ ਰੋਟੀ ਤੇ ਚਾਹੀਦੀ ਪਦਾਰਤ ਤੇ ਚਾਹੀਦੇ ਉਸ ਤੋਂ ਬਿਨਾ ਤਨ ਹੋ ਨਹੀਂ ਸਕਦਾ ਪਰ ਧਨ ਤਨ ਦੀ ਲੋੜ ਸੀ ਜਦ ਇਸ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਲੋਭ ਬਣ ਜਾਂਦਾ ਹੈ ਲੋਭ ਪ੍ਰਭਾ ਤਨ ਦੀ ਲੋੜ ਸੀ ਜਦ ਇਸ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਹੰਕਾਰ ਕਾਉਂ ਵੀ ਤਨ ਦੀ ਲੋੜ ਸੀ ਕੰਮ ਤਾਂ ਹੋਰ ਤਾਂ ਬਣੇ ਹੋਰ ਸਾਰੇ ਵਣਨ ਇਹ ਪੀੜੀ ਚਲਦੀ ਰਹੇ ਬਦੀ ਧੇੜ ਬੋ ਪੀੜੀ ਚਾਲੀਏ ਪੀੜੀ ਜਲਦੀ ਰਹਿਣ ਚਾਹੀਏ بس ਜਦ ਇਸ ਕਾਮ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਇਹ ਵਾਸ਼ਨਾ ਵਧ ਜਾਂਦਾ ਹੈ ਫਿਰ ਮਨ ਉਹ ਬ੍ਰਸ਼ਟ ਹੋ ਜਾਂਦਾ ਹੈ ਹੰਕਾਰ ਕਰਕੇ ਲੋਭ ਕਰਕੇ ਵਾਸ਼ਨਾ ਕਰਕੇ ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਹੁੰਦਾ ਕਿ ਇਹ ਵਿਅਕਤੀ ਤੌਰ ਤੇ ਤਨ ਦੀ ਤ੍ਰਿਪਤੀ ਹੋ ਜਾਂਦੀ ਹੈ ਮਨ ਦੀ ਤੇ ਹੁੰਦੀ ਨਹੀਂ ਕਿਉਂਕਿ ਮਨ ਦੀ ਉਹ ਲੋੜ ਹੀ ਨਹੀਂ ਹੈ ਪਰ ਬਲੇਖਜ ਬਣਾ ਲੈਂਦਾ ਹੈ ਇਹ ਸਤ ਸੰਗ ਇਸ ਵਾਸਤੇ ਹੈ ਮਨ ਦੀ ਲੋੜ ਰੋਟੀ ਹੈ ਰਿਜ਼ਕ ਹੈ ਮਨ ਦੀ ਇਹ ਲੋੜ ਨਹੀਂ ਇਹ ਭੋਜਨ ਮੰਦੀ ਲੋੜ ਨਹੀਂ ਭਜਨ ਮੰਦੀ ਲੋੜ ਹੈ ਪ੍ਰਭੂ ਦਾ ਨਾਮ ਮੰਦੀ ਲੋੜ ਹੈ ਇਸ ਦੀ ਪੂਰਤੀ ਕਿਵੇਂ ਕਰੀਏ ਇਹ ਸਾਰਾ ਖੁਲਾਸਾ ਬਾਕੀ ਜੋ ਦੋ ਚਾਰ ਦਿਨ ਦਾਸ ਨੇ ਤੁਹਾਡੇ ਇੱਥੇ ਸੰਗਤ ਕਰਨੀ ਹੈ ਤੁਹਾਡੇ ਹਾਜ਼ਰੀ ਭਰਨੀ ਹੈ ਸੇਵਾ ਕਰਨੀ ਹੈ ਇਹ ਵਿੱਚ ਮੈਂ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਕਿਉਂਕਿ ਪੂਣਾ ਘੰਟਾ ਸੀ ਦਾਸ ਦਾ ਸਮਾਪਤੀ ਹੋਣੀ ਹੈ ਇਤਨਾ ਤੁਸੀਂ ਯਾਦ ਰੱਖਣਾ ਇਕ ਸਾਡਾ ਸਥੂਲ ਸਰੀਰ ਹੈ ਇਹ ਪੰਜ ਤੱਤ ਦਾ ਬਣਿਆ ਹੈ ਅਨ ਪਾਣੀ ਇਸ ਦੀ ਲੋੜ ਹੈ ਇੱਕ ਸਾਡਾ ਸੂਕਸ਼ਮ ਸਰੀਰ ਹੈ ਉਹਨੂੰ ਮਨ ਵੀ ਕਹਿੰਦੇ ਹਨ ਉਹਨੂੰ ਜੀਵਾਤਮਾ ਵੀ ਕਹਿੰਦੇ ਹਨ ਸੰਸਾਰ ਦੀ ਕੋਈ ਚੀਜ਼ ਉਹਦੀ ਲੋੜ ਨਹੀਂ ਹੈ ਲੇਕਿਨ ਇਹ ਲੋੜ ਬਣਾ ਲੈਂਦਾ ਹੈ ਸਮਝ ਲੈਂਦਾ ਹੈ ਇੱਥੋਂ ਫਿਰ ਮਨ ਭਟਕ ਜਾਂਦਾ ਹੈ ਧਰਮ ਦੀ ਸਾਰੀ ਸਾਧਨਾ ਧਰਮ ਦਾ ਸਾਰਾ ਗਿਆਨ ਮਨ ਨੂੰ ਸਮਝਾਉਣ ਵਾਸਤੇ ਔਰ ਭਨੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ ਮਨ ਮੂ ਰੱਖ ਅਜ ਹੂੰ ਨਹੀਂ ਸਮਝਤ ਸਿੱਖਦੇ ਹਾਰੇ ਹੋ ਨਹੀਂ ਰੋਜ਼ ਰੋਜ਼ ਇਸ ਨੂੰ ਸਮਝਾਣਾ ਇਹ ਤੇਰੀ ਲੋੜ ਨਹੀਂ ਹੈ ਇਹਦੇ ਨਾਲ ਤੇਰੀ ਤ੍ਰਿਪਤੀ ਨਹੀਂ ਆਉਣੀ ਇਹ ਸਮਝਦਾ ਹੀ ਨਹੀਂ ਸਮਝਦਾ ਹੀ ਨਹੀਂ ਕਿਉਂ ਨਹੀਂ ਸਮਝਦਾ ਇਹਦੇ ਕੀ ਕਾਰਨ ਨੇ ਇਹ ਸਾਰਾ ਲੜੀਵਾਰ ਵਿਚਾਰ ਦਾਸ 15 ਤਰੀਕ ਤੱਕ ਤੁਹਾਡੇ ਚਰਨਾਂ ਪਰਸ ਰਿਹਾ ਹੈ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰੇਗਾ ਰਾਤ ਦੇ ਸਮੇਂ 'ਚ ਇਹ ਜੋ ਹੈ ਵਿਚਾਰਾ ਚਰਨ ਗਿਆ ਜੋ ਰਾਤ ਦਾ ਸਮਾਂ ਉਹਦੇ ਇੱਕ ਦਾਸ ਹਾਜ਼ਰੀ ਭਰੇਗਾ ਹੋਰ ਗੁਰਮੁਖ ਪਿਆਰੇ ਲੋਗਾਂ ਨੇ ਤੇ ਜੋ ਆਏ ਨੇ ਚੰਗੇ ਸੁਲਝੇ ਵਿਦਵਾਨ ਨੇ ਔਰ ਧੰਨ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਲੜੀਵਾਰ ਕਥਾ ਆਪ ਨੂੰ ਸਰਵਨ ਕਰਾ ਰਹੇ ਨੇ ਅਮਰਸਰ ਤੋਂ ਆਏ ਗੁਰੂ ਕੇ ਕੀਰਤਨੀ ਵੀ ਬੜੇ ਸੁੰਦਰ ਰੰਗ ਨਾਲ ਤੁਹਾਨੂੰ ਕਰਤੇ ਪ੍ਰਖ ਨਾਲ ਜੋੜਨ ਦਾ ਵਸੀਲਾ ਪ੍ਰਦਾਨ ਕਰ ਰਹੇ ਨੇ ਆਪ ਸਮੇਂ ਸਿਰ ਪਹੁੰਚਣਾ ਤੇ ਦਾਸ ਬਾਖੀ ਦਿਨਾਂ ਚ ਇਸ ਵਿਚਾਰ ਨੂੰ ਤੁਹਾਡੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ